ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube live ਹੋਇਆ। ਇਸ ਵੇਲੇ ਜੋ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੋਲਡਨ ਐਵਨਿਊ ਮਕਸੂਦਾਂ ਜਲੰਧਰ ਵਿਖੇ, ਪੰਜਾਬ ਇੰਡੀਆ, ਜਿੱਥੇ ਮਹੀਨਾਵਾਰ ਸਮਾਗਮ, ਜੋ ਮਹੀਨਾਵਾਰ ਮੀਟਿੰਗ ਜੋ ਹੋ ਰਹੀ ਹੈ, ਆ ਉੱਥੇ ਗੱਲਬਾਤ ਕਰੀਏ ਜੋ ਪੈਨਸ਼ਨ ਐਸੋਸੀਏਸ਼ਨ ਦੇ ਪ੍ਰਧਾਨ ਜਾਂ ਕਮੇਟੀ ਮੈਂਬਰ ਹਨ, ਉਹਨਾਂ ਨਾਲ ਗੱਲਬਾਤ ਕਰੀਏ ਮਹੀਨਾਵਾਰ ਮੀਟਿੰਗ ਕਿਸ ਸੰਬੰਧ ਵਿੱਚ ਹੁੰਦੀ ਹੈ। ਆਓ ਅੰਦਰ ਜਾਣਕਾਰੀ ਲਈਏ, ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉੱਥੇ ਜਿਹੜੀ ਮੈਂ ਉਹਨਾਂ ਨੂੰ ਗੱਲ ਇਹ ਕਹੀ ਸੀ ਕਿ ਇਹ ਮੈਂ ਸਕੱਤਰ ਸਾਹਿਬ ਨੂੰ ਪ੍ਰਪੋਜ਼ਲ ਦੇ ਦਿਆਂਗਾ, ਸੁਜੈਸ਼ਨ ਦੇ ਦਿਆਂਗਾ ਕਿ ਇਹਨਾਂ ਬਲਾਕਾਂ ਦੇ ਨਾਲ ਫੋਨ ਤੇ ਕੰਟੈਕਟ ਕਰਕੇ ਉਹਨਾਂ ਸਾਰੇ ਸਾਥੀਆਂ ਨੂੰ ਕਿਹਾ ਜਾਵੇ ਕਿ ਤੁਸੀਂ ਮੰਥਲੀ ਮੀਟਿੰਗ ਰੱਖੋ ਤੇ ਉਹਦੇ ਵਿੱਚ ਸਕੱਤਰ ਪ੍ਰਧਾਨ ਸਾਹਿਬ ਫੈਸਲਾ ਕਰਨ ਕਿ ਹਰ ਮੀਟਿੰਗ ਦੇ ਵਿੱਚ ਕਿਹੜੇ ਦੋ ਬੰਦੇ ਨੇ ਜਿਹੜੇ ਉਹਨਾਂ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਇਆ ਕਰਨਗੇ। ਤੋਂ ਇੱਦਾਂ ਅਲੱਗ-ਅਲੱਗ ਬਲਾਕਾਂ ਦੇ ਵਿੱਚ ਦੋ ਦੋ ਬੰਦੇ ਉਹਨਾਂ ਦੇ ਟਾਈਮ ਦੇ ਮੁਤਾਬਕ ਜਾਣ ਜ਼ਿਲ੍ਹੇ ਯੂਨੀਅਨ ਵੱਲੋਂ, ਤਾਂ ਕਿ ਉਹ ਬਲਾਕ ਵੀ ਜਿਹੜੇ ਐਕਟੀਵੇਟ ਹੋ ਸਕਣ। ਤੋਂ ਬਾਅਦ ਸਾਹਿਬ ਦੀ ਗੱਲ ਵੀ ਉਹ ਐਕਟੀਵੇਟ ਹੋ ਜਾਏਗੀ ਕਿ ਯੂਨੀਅਨ ਜਿਹੜੀ ਹੈ ਥੋੜ੍ਹੀ ਜਿਹੀ ਜਾਨ ਪੈ ਜਾਏਗੀ। ਇੱਥੋਂ ਦੋ ਦੋ ਬੰਦਿਆਂ ਦੀ ਡਿਊਟੀ ਲਾ ਦਿੱਤੀ ਜਾਏ ਕਿ ਅੱਜ ਨੂਰਮਹਿਲ ਬਲਾਕ ਦੀ ਮੀਟਿੰਗ ਹੈ, ਤੁਸੀਂ ਜਾਣਾ ਹੈ, ਲਿਸਟ ਬਣਾ ਦਿੱਤੀ ਜਾਏ। ਫਿਲੌਰ ਵਾਲਿਆਂ ਦੀ ਮੀਟਿੰਗ ਵਿੱਚ ਤੁਸੀਂ ਜ਼ਿਲ੍ਹੇ ਦੇ ਦੋ ਬੰਦੇ ਨੁਮਾਇੰਦੇ ਦਸਾਂ ਜਾਂ ਬਾਰਾਂ ਬੰਦਿਆਂ ਦੇ ਵਿੱਚੋਂ ਜਾਣਗੇ। ਤੋਂ ਇਸ ਤਰੀਕੇ ਦੇ ਨਾਲ ਹੋ ਸਕਦਾ ਕਿ ਆਪਾਂ ਬਹੁਤ ਜਿਹੜਾ ਹੈਗਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਆਪਾਂ ਫਲੱਡ ਰਿਲੀਫ ਵਾਸਤੇ ਸਾਡੀ ਭਾਵਨਾ ਕਿ ਅਸੀਂ ਦੇ ਦਿੱਤੇ, ਉਹ ਪਹੁੰਚਦੇ ਹੈ ਨਹੀਂ ਹੈ, ਅੱਧ ਪਚੱਧੇ ਪਹੁੰਚਦੇ ਜੀ, ਤੀਜਾ ਹਿੱਸਾ, ਚੌਥਾ ਹਿੱਸਾ ਵੀ ਜੇ ਪਹੁੰਚ ਜਾਏ ਤੇ ਬੜੀ ਵੱਡੀ ਗੱਲ। ਅਚਾਨਕ ਨੋਟਿਸ 'ਚ ਆਇਆ, ਜਦੋਂ ਚੈੱਕ ਕੱਟਦੇ ਨੇ ਉਦੋਂ ਅੱਧੇ ਪੈਸਿਆਂ ਦਾ ਕੱਟਦੇ ਤੇ ਉਹਨਾਂ ਦੀ ਆਪਣੀ ਜੇਬ 'ਚ ਹੁੰਦੀ, ਕੋਈ ਪੁੱਛਣ ਵਾਲਾ ਤਾਂ ਹੁੰਦਾ ਨਹੀਂ ਵੀ ਕਿੰਨੇ ਇਕੱਠੇ ਕੀਤੇ ਨੇ। ਤਾਂ ਇਹ ਜ਼ਰੂਰੀ ਨਹੀਂਗਾ ਕਿ ਇੰਨੇ ਅਸੀਂ ਜਿੰਨੇ ਇਕੱਠੇ ਕਰ ਲਏ ਉੱਥੇ ਪਹੁੰਚ।
ਡਿਸਟ੍ਰਿਕਟ ਜਲੰਧਰ ਦੇ ਦੋ ਮੈਂਬਰ ਜਿਹੜੇ ਜਾਂ ਲੋਹੀਆਂ ਖਾਸ ਹੈ ਜਾਂ ਭੋਗਪੁਰ ਹੈ ਜਾਂ ਆਦਮਪੁਰ ਹੈ, ਜਿੱਥੇ ਵੀ ਬਲਾਕ ਲੈਵਲ ਦੀ ਮੀਟਿੰਗ ਹੋਵੇ, ਉੱਥੇ ਆਪਣੀ ਡਿਸਟ੍ਰਿਕਟ ਦੀ ਜਿਹੜੀ ਆਪਣੀ ਐਸੋਸੀਏਸ਼ਨ ਹੈ, ਉਸ 'ਤੇ ਦੋ ਨੁਮਾਇੰਦੇ ਜਿਹੜੇ ਉੱਥੇ ਜ਼ਰੂਰ ਮੀਟਿੰਗ ਜਾਣ। ਜੇਕਰ ਉਹ ਸਾਨੂੰ ਦੱਸ ਦਿਨ ਕਰਨ ਕਿ ਇੰਨੀ ਤਰੀਕ ਨੂੰ ਮੀਟਿੰਗ ਹੈ, ਉਹ ਦੱਸਣਗੇ ਕਿ ਇੰਨੀ ਤਰੀਕ ਨੂੰ ਮੀਟਿੰਗ ਹੈ, ਤਦੇ ਹੀ ਸਾਨੂੰ ਅਸੀਂ ਇੱਥੇ ਦੋ ਜਣੇ ਭੇਜਾਂਗੇ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀ ਦੂਜੀ ਪ੍ਰਪੋਜ਼ਲ ਭੇਜੀ ਹੈ, ਦੱਸੀ ਇਹਨਾਂ ਦਸ।
ਤੁਹਾਡੀ ਕੀ ਸਲਾਹ ਹੈ? ਫੰਡ ਫੰਡ ਕੀ ਆ ਉਹ ਵੇਖ ਲਓ। ਲੋ ਪਾਸ ਹੋਇਆ ਹੈ ਤੇ ਹਾਲੇ ਪ੍ਰਪੋਜ਼ਲ ਜਿਹੜੀ ਭੱਟੀ ਸਾਹਿਬ ਦੀ, ਉਹ ਹਾਲੇ ਪ੍ਰਪੋਜ਼ਲ ਨਹੀਂ ਆ, ਉਹ ਪਾਸ ਨਹੀਂ ਹੋਈ। ਤੇ ਬਾਕੀ ਦੂਸਰੀ ਗੱਲ ਇਹ ਆ, ਸਾਰੇ ਹਾਊਸ ਵਾਲੇ ਦੱਸੋ ਬਈ ਦਸ ਹਜ਼ਾਰ ਦੀ ਸਹਿਮਤੀ ਆ ਜਾਂ ਵੀਹ ਜਾਂ ਇੱਕੀ ਹਜ਼ਾਰ ਦੀ? ਵੀਹ ਹਜ਼ਾਰ ਦੀ।
ਵੀਹ ਕਰ ਦਿਓ,
ਹਾਂਜੀ।
ਵੀਹ ਕਰ ਦਿਓ ਜੀ, ਵੀਹ ਠੀਕ ਹੈ ਸਾਰੇ।
ਵੀਹ, ਵੀਹ ਦੀ, ਵੀਹ ਦੇ ਵੀਹ ਹਜ਼ਾਰ ਸਾਰੇ ਹੱਥ ਖੜੇ।
ਹੋ ਗਈ ਪਾਸ।
ਚਲੋ ਠੀਕ ਹੈ, ਵੀਹ ਹਜ਼ਾਰ ਹੋ ਗਈ ਜੀ।
ਵੀਹ ਹਜ਼ਾਰ ਹੋ ਗਿਆ ਜੀ।
ਅਸੀਂ ਹਾਰਡ ਰਿਲੀਫ ਫੰਡ ਦੇ ਵਿੱਚ ਵੀਹ ਹਜ਼ਾਰ ਆਪਣੇ ਪੈਨਸ਼ਨਰ ਸੰਸਥਾ ਵੱਲੋਂ, ਡਿਸਟ੍ਰਿਕਟ ਜਲੰਧਰ ਵੱਲੋਂ ਅਸੀਂ ਚੈੱਕ ਕੱਟ ਕੇ ਦੇ ਦਿੱਤੇ।
ਡੀਸੀ ਸਾਹਿਬ ਨੂੰ ਦੇਣਾ, ਡਿਪਟੀ ਕਮਿਸ਼ਨਰ ਸਾਹਿਬ ਨੂੰ
ਬਾਕੀ ਦੂਸਰੀ ਗੱਲ ਇਹ ਆਈ ਹੈ ਵੀ ਇੰਡੀਵਿਜੂਅਲ ਤੌਰ ਤੇ ਜੇ ਕਿਸੇ ਨੇ ਫੰਡ ਦੇਣਾ, ਪੰਜ ਸੌ ਤੋਂ ਵੱਧ ਵੀ ਦੇ ਸਕਦਾ, ਉਹ ਉਹਦੀ ਪਰਚੀ ਅਸੀਂ ਕੱਟ ਦਿਆਂਗੇ।
ਦੇਣਾ ਚਾਹੁੰਦੇ
ਉਹਦੇ ਬਾਅਦ ਵਿੱਚ ਫੈਸਲਾ ਕਰਾਂਗੇ ਵੀ ਕੀ ਕਰਨਾ। ਠੀਕ ਹੈ, ਧੰਨਵਾਦ ਜੀ।
ਹਰ ਮਹੀਨੇ ਪਹਿਲੀ ਤਰੀਕ ਨੂੰ ਮੀਟਿੰਗ ਹੁੰਦੀ ਆ ਤੇ ਤੁਹਾਨੂੰ ਉਹਨਾਂ ਨੇ ਪ੍ਰਪੋਜ਼ ਕੀਤਾ ਵੀ ਤੁਸੀਂ ਸਾਨੂੰ ਵਿੱਚ ਸ਼ਾਮਲ ਕਰੋ, ਉਹਦੇ ਬਾਰੇ ਕੀ ਕੀਤਾ ਤੁਸੀਂ?
ਉਹ ਜਿਹੜੇ ਉਹ ਤੇ ਸਾਨੂੰ ਇਨਫਾਰਮ ਜ਼ਰੂਰ ਕਰਿਓ। ਉਹਨਾਂ ਇਨਫੋਰਮੇਸ਼ਨ ਕੋਈ ਨਹੀਂ ਦਿੱਤੀ। ਉਹਨਾਂ ਦੇ ਤਿੰਨ ਚਾਰ ਯੂਨੀਅਨਾਂ ਬਣੀਆਂ ਨੇ ਪੁਲਿਸ ਵਾਲਿਆਂ ਦੀ, ਜੇ ਪੁਲਿਸ ਵਾਲੇ ਨੇ ਉਹ ਕਣਕਾਂ ਡਿਪਟੀ ਆਪਸ 'ਚ ਹੈਗੀਆਂ ਨੇ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸਾਨੂੰ ਦਿੱਤੀ ਕਿ ਆਓ
ਨਹੀਂ ਸਰ, ਉਹਨਾਂ ਨੇ ਗੱਲ ਕਹੀ ਸੀਗੀ ਵੀ ਹਰ ਪਹਿਲੀ ਨੂੰ ਹੁੰਦੀ ਆ ਤੇ ਪਹਿਲੀ ਨੂੰ ਛੁੱਟੀ ਹੋ ਜਾਂ ਦੋ ਵਜੇ ਹੁੰਦੀ, ਪੱਕਾ ਕਿਹਾ ਸੀ ਉਹਨਾਂ ਨੇ।
ਆਪੇ
ਹਾਂ, ਅੱਗੇ ਆ ਕੇ ਮੈਂ ਆਈ ਵਾਸ ਦੇਰ।
ਹਾਂਜੀ, ਆਪ ਉਹਨਾਂ ਨੇ ਗੱਲ ਇਹਨਾਂ ਨੇ ਅੱਗੇ ਗੱਲ ਕਰਨੀ ਸੀ ਆਪ ਜਾ ਕੇ।
ਚਲੋ ਹੁਣ ਇਸ ਤਰ੍ਹਾਂ ਕਰਨਾ ਗਿਆ ਤੇ।
ਪੈਨਸ਼ਨ ਨਾ ਪਾਈਏ, ਪੈਂਦੇ ਹਰ ਕੋਈ ਦੇਵੇ, ਪੈਨਸ਼ਨ ਨਹੀਂ ਪਾਉਂਦੇ ਆਪੇ ਉਹ ਡੇਟਾ ਆਉਂਦੀਆਂ ਰਹਿੰਦੀਆਂ ਨੇ। ਇੱਕ ਗੱਲ ਹੈਗੀ ਹੈ ਕਿ ਜਿਹੜੀ ਇਹ ਨਾ ਬਹੁਤੇ ਆਸ ਲਾਈਏ ਕਿ ਤਿੰਨਾਂ ਮਹੀਨਿਆਂ ਬਾਅਦ ਜਿਹੜੀ ਆ ਉਹ ਕੈਟ ਦਾ ਕੋਰਟ ਦਾ ਫੈਸਲਾ ਆ ਗਿਆ ਸਪੀਕਿੰਗ ਆਰਡਰ। ਉਹ ਆਰਡਰ ਇਸ ਤਰ੍ਹਾਂ ਦੇ ਹੈਗੇ ਆ ਕਿ ਗੌਰਮੈਂਟ ਤਿੰਨਾਂ ਮਹੀਨਿਆਂ ਵਿੱਚ ਦੱਸੇ ਵੀ ਅਸੀਂ ਇਹ ਪੈਸੇ ਜਿਹੜੇ ਕਿੱਦਾਂ ਦੇਣੇ ਤੇ ਕਦੋਂ ਦੇਣੇ ਆ। ਉਹਦੇ ਲਈ ਤਿੰਨਾਂ ਮਹੀਨਿਆਂ ਦੇ ਵਿੱਚ ਫੈਸਲਾ ਕਰਨ ਲਈ ਉਹ ਜਿਹੜੇ ਪਟੀਸ਼ਨਰ ਜਿਹੜੇ ਹੈਗੇ ਨੇ, ਉਹਨਾਂ ਨਾਲ ਮੀਟਿੰਗ ਜ਼ਰੂਰ ਕਰਨ ਇੱਕੋ ਵਾਰੀ ਸਿਰਫ। ਜੋ ਮੀਟਿੰਗ ਕਰਕੇ ਤੇ ਫਿਰ ਉਹਨਾਂ ਨੇ ਦੱਸਣਾ ਹੈ ਵੀ ਅਸੀਂ ਪੈਸੇ ਜਿਹੜੇ ਆ ਇਸ ਤਰ੍ਹਾਂ ਜਿਹੜੇ ਆ। ਤੇ ਚਾਰ ਮੀਟਿੰਗਾਂ ਜਿਹੜੀਆਂ ਨੇ ਉਹਨਾਂ ਦੀ ਗੈਰ ਹਾਜ਼ਰੀ ਮੇਰੇ ਪ੍ਰਧਾਨਗੀ ਵੱਲੋਂ ਹੋਈ ਹੋਈਆਂ ਹਨ। ਉਹਨਾਂ ਮੀਟਿੰਗਾਂ ਲਈ ਤੁਹਾਡਾ ਸਾਰਿਆਂ ਸਹਿਯੋਗ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਗੱਲ ਮੈਂ ਜ਼ਰੂਰੀ ਕਰਨ ਲੱਗਾ ਹਾਂ ਉਹ ਇਹ ਹੈ ਕਿ ਪ੍ਰਧਾਨ ਜੀ ਜਾਣ ਲੱਗੇ ਮੈਨੂੰ ਵੀਹ ਹਜ਼ਾਰ ਰੁਪਇਆ ਦੇ ਗਏ ਸੀ, ਕਿਤੇ ਜਾਣਾ ਆਉਣਾ ਹੋਵੇ ਚਾਹ ਵਾਸਤੇ। ਉਹਦੇ ਵਿੱਚ ਸੱਤ ਸੌ ਪੰਜਾਹ ਰੁਪਏ ਜਿਹੜੇ ਸੀ ਉਹ ਖਰਚ ਹੋਏ ਸੀ, ਬਾਕੀ ਪੰਜਾਹ ਰੁਪਏ ਬੈਲੈਂਸ ਮੈਂ ਇਹਨਾਂ ਨੂੰ ਦੇ ਗਿਆ। ਕੱਲ੍ਹ ਦੀ ਮੀਟਿੰਗ ਵਿੱਚ ਵਿੱਚ ਚਾਰ ਸੌ ਰੁਪਇਆ ਖਰਚਾ ਹੋਇਆ। ਗੁਰਦੁਆਰਾ ਸਾਹਿਬ ਹੈ, ਰੌਲਾ ਨਹੀਂ ਪਾਉਣਾ।
ਪੈਨਸ਼ਨ ਯੂਨੀਅਨ ਜਿੰਦਾਬਾਦ, ਪੈਨਸ਼ਨ ਯੂਨੀਅਨ ਜਿੰਦਾਬਾਦ।
ਗੁਰਦੁਆਰੇ ਨਾਰਾ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਪੈਨਸ਼ਨ ਐਸੋਸੀਏਸ਼ਨ ਦੇ ਪ੍ਰਧਾਨ ਜਨਰਲ ਸਕੱਤਰ ਜੀ, ਆਓ ਜਾਣਕਾਰੀ ਲਈਏ ਕਿ ਇਸ ਸੰਬੰਧ 'ਚ ਮੀਟਿੰਗ ਹੋਈ ਆ। ਪਹਿਲੇ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਕੀ ਫਤਿਹ।
ਇਹ ਜਨਰਲ ਸੈਕਟਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਮੀਟਿੰਗ ਹੋਈ ਹੈ ਮਹੀਨਾਵਾਰ ਪੈਨਸ਼ਨ ਐਸੋਸੀਏਸ਼ਨ ਦੀ, ਕਿਸ ਸੰਬੰਧ 'ਚ ਹੋਈ ਜੀ?
ਹਾਂਜੀ, ਆਹ ਸਹੀ ਪੰਜਾਬ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਜਲੰਧਰ ਦੀ ਹਰ ਮਹੀਨੇ ਦੂਜੇ ਸੈਕਿੰਡ ਸੈਚਰਡੇ ਨੂੰ ਗੋਲਡਨ ਐਵਨਿਊ ਗੁਰਦੁਆਰਾ ਸਾਹਿਬ 'ਚ ਮੀਟਿੰਗ ਹੁੰਦੀ ਹੈ ਔਰ ਅੱਜ ਮੀਟਿੰਗ ਦੇ ਉਸੇ ਸੰਬੰਧ ਵਿੱਚ ਅੱਜ ਮੀਟਿੰਗ ਹੋਈ ਔਰ ਸਭ ਨਾਲ ਪਹਿਲਾਂ ਮੇਨ ਏਜੰਡਾ ਜਿਹੜਾ ਰਿਹਾ ਮੀਟਿੰਗ ਦੇ ਵਿੱਚ ਫਲੱਡ ਰਿਲੀਫ ਦਾ, ਜਿਹੜੇ ਪੰਜਾਹ ਸਾਡੇ ਸਾਥੀ ਜਿਹੜੇ ਸਵਰਗਵਾਸ ਹੋ ਗਏ ਨੇ ਪੰਜਾਬ ਦੇ ਵਿੱਚੋਂ ਔਰ ਕਈ ਜਾਨੀ ਮਾਲੀ ਜਿਹੜਾ ਨੁਕਸਾਨ ਹੋਇਆ, ਉਹਨਾਂ ਨੂੰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਗਈ ਕਿ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਦੇਣਾ। ਔਰ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਜਲੰਧਰ ਵੱਲੋਂ ਵੀਹ ਹਜ਼ਾਰ ਰੁਪਈਆ ਜਿਹੜਾ ਵੇ ਆਪਣੇ ਫੰਡ ਦੇ ਵਿੱਚੋਂ ਫਲੱਡ ਰਿਲੀਫ ਰਿਲੀਫ ਫੰਡ ਦੇ ਵਿੱਚ ਦਿੱਤਾ ਜਾਂਦਾ। ਔਰ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਅਗਰ ਕੋਈ ਆਪਣੇ ਲੈਵਲ 'ਤੇ ਵੀ ਕੋਈ ਦੇਣਾ ਚਾਹੇ ਤਾਂ ਉਹ ਰਿਲੀਫ ਫੰਡ ਦੇ ਸਕਦਾ ਵਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਰ ਜੀ, ਇਹ ਫੰਡ ਜਿਹੜਾ ਵੀਹ ਹਜ਼ਾਰ ਰੁਪਏ ਰਾਹਤ ਫੰਡ ਦਿੱਤਾ ਹੈ ਹੜ੍ਹ ਪੀੜਤਾਂ ਨੂੰ, ਇਹ ਕਿੱਥੇ ਦੇਣਾ ਜੀ, ਕਿਹਨੂੰ ਦੇਣਾ ਜੀ, ਜਾ ਕੇ ਦੇਣਾ ਜਾਂ ਕਿੱਥੇ ਦੇਣਾ ਜੀ?
ਆਪਾਂ ਅਸੀਂ ਇਹ ਵੀਹ ਹਜ਼ਾਰ ਜਿਹੜਾ ਫੰਡ ਹੈ, ਡਿਪਟੀ ਕਮਿਸ਼ਨਰ ਜਲੰਧਰ ਜਿਹੜਾ ਰਿਲੀਫ ਫੰਡ ਉਹਨਾਂ ਕੋਲ ਹੈਗਾ ਡੀ ਸੀ ਸਾਹਿਬ ਕੋਲ, ਉਹਨਾਂ ਨੂੰ ਦਿਆਂਗੇ ਰਿਲੀਫ ਫੰਡ। ਉਹਨਾਂ ਨੂੰ ਅਸੀਂ ਚੈੱਕ ਰਾਹੀਂ ਦੇ ਵਿੱਚ ਬਣਾ ਕੇ ਵੀਹ ਹਜ਼ਾਰ ਰੁਪਏ ਦਾ ਤੇ ਦੇ ਦਿੱਤਾ ਜਾਏਗਾ।
ਇਹ ਜਿਹੜੇ ਮਹੀਨਾਵਾਰ ਮੀਟਿੰਗ 'ਚ ਆਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਸਾਥੀਆਂ ਨੂੰ ਕੀ ਕਹਿਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਾਥੀਆਂ ਨੇ ਇਹ ਵੀ ਕਹਿੰਦੇ ਆ ਕਿ ਵੱਧ ਚੜ੍ਹ ਕੇ ਹਿੱਸਾ ਲਵੋ ਮੀਟਿੰਗ ਦੇ ਵਿੱਚ ਔਰ ਜਿਹੜੀਆਂ ਸਾਡੀਆਂ ਮੰਗਾਂ ਨੇ ਪੰਜਾਬ ਸਰਕਾਰ ਜਿਹੜੀਆਂ ਪੂਰੀਆਂ ਨਹੀਂ ਕਰ ਰਹੀ ਹੈ, ਡੀ ਏ ਦੀਆਂ, ਏਰੀਅਰ ਦੀਆਂ, ਔਰ ਜਿਹੜਾ ਤੇਰਾਂ ਪਰਸੈਂਟ ਡੀ ਏ ਡਿਊ ਹੈਗਾ, ਉਹ ਛਿਆਹਠ ਮਹੀਨੇ ਦਾ ਜਿਹੜਾ ਏਰੀਅਰ ਹੈਗਾ, ਦੋ ਪੁਆਇੰਟ ਉਣਾਹਠ ਜਿਹੜਾ ਗੁਣਾਂਕ ਜਿਹੜਾ ਉਹ ਵੀ ਨਹੀਂ ਦਿੱਤਾ। ਉਹ ਸਾਰੀਆਂ ਮੰਗਾਂ ਪ੍ਰਾਪਤ ਕਰਨ ਵਾਸਤੇ ਸਾਥੀਆਂ ਨੂੰ ਬੇਨਤੀ ਕਰਨੇ ਆ ਕਿ ਵੱਧ ਚੜ੍ਹ ਕੇ ਹਿੱਸਾ ਲਵੋ। ਔਰ ਖਾਸ ਤੌਰ ਦੇ ਉੱਪਰ ਮੈਂ ਸਰਦਾਰ Avtar Singh Madopuri ਜੀ ਦਾ ਬਹੁਤ ਰਿਣ ਬਹੁਤ ਰਿਣੀ ਆ, ਜਿਹੜੇ ਕਿ ਅੱਜ ਸਾਡੀ ਮੀਟਿੰਗ ਨੂੰ ਕਵਰੇਜ ਕਰਨ ਵਾਸਤੇ ਹਰ ਮੀ ਮਹੀਨੇ 'ਚ ਆਉਂਦੇ ਨੇ ਇੱਥੇ ਔਰ ਇਹਨਾਂ ਦਾ YouTube and Facebook press ਦੇ ਵੱਲੋਂ ਹੈਗੇ ਨੇ। ਅਸੀਂ ਇਹਨਾਂ ਦੇ ਬਹੁਤ ਰਿਣੀ ਆ ਮਾਧੋਪੁਰੀ ਜੀ ਦੇ।
ਇਹ ਸਨ ਜਨਰਲ ਸਕੱਤਰ ਪੈਨਸ਼ਨ ਐਸੋਸੀਏਸ਼ਨ ਜਲੰਧਰ ਦੇ ਜਾਣਕਾਰੀ ਦਿੱਤੀ ਗਈ ਹੈ। ਇਹ ਸਾਨੂੰ ਪੈਨਸ਼ਨ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਵਿੱਚ ਜਾਣਕਾਰੀ ਦਿੱਤੀ ਜਨਰਲ ਸਕੱਤਰ ਜੀ ਨੇ। ਵੀਹ ਹਜ਼ਾਰ ਰੁਪਈਆ ਫੰਡ ਡੀ ਸੀ ਸਾਹਿਬ ਨੂੰ ਹੜ੍ਹ ਪੀੜਤਾਂ ਵਾਸਤੇ ਸਹਾਇਤਾ ਵਾਸਤੇ ਚੈੱਕ ਦਿੱਤਾ ਜਾਵੇਗਾ। Avtar Singh Madopuri ਯੂਟਿਊਬ ਲਾਈਵ ਹੋਇਆ। ਅਤੇ ਅੱਜ ਕਰੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।